ਤੇ ਕਬੱਡੀ ਖੇਡਣ ਲੱਗ ਪਵੇ, ਪੂਰੀ ਦੁਨੀਆ ਦੇ ਵਿੱਚ ਬਾਪੂ ਦਾ ਨਾਂ ਰੋਸ਼ਨ ਕਰ ਦੇਵੇ, ਤੇ ਫਿਰ ਮਾਣ ਸਨਮਾਨ ਟਰੈਕਟਰ ਦੇ ਨਾਲ, ਕਦੇ ਮੋਟਰਸਾਈਕਲਾਂ ਦੇ ਨਾਲ, ਕਦੇ ਮੇਰੇ ਵੀਰੋ ਗੱਡੀਆਂ ਦੇ ਨਾਲ ਹੋਣ, ਤੇ ਰਾਜਾ ਫਿਰ ਉਹ ਬਾਪ ਦੀ ਜ਼ਿੰਦਗੀ ਸਫਲ ਹੋ ਜਾਂਦੀ ਆ। ਸੋਹਣਿਆ, ਜਿਉਂਦੇ ਵਸਦੇ ਰਹੋ। ਮਹਾਂਪੁਰਸ਼ਾਂ ਦੇ ਬਹੁਤ ਵੱਡੇ ਆਸ਼ੀਰਵਾਦ ਅੱਜ ਦੇ ਇਸ ਖੇਡ ਮੇਲੇ ਦੇ ਲਈ। ਬਹੁਤ ਵੱਡੀ ਮੇਰੇ ਵੀਰੋ ਮਿਹਨਤ ਹੈ ਸਾਰੇ ਸੇਵਾਦਾਰਾਂ ਦੀ ਔਰ ਮਹਾਂਪੁਰਸ਼ਾਂ ਦੇ ਬਹੁਤ ਵੱਡੇ ਆਸ਼ੀਰਵਾਦ ਨੇ। ਇਸ ਵੇਲੇ ਸੁੱਖਾ ਸ਼ੇਰਗਿੱਲ ਇਟਲੀ ਤੋਂ 4x4 ਕਹਿੰਦੇ ਆ, ਕਹਿੰਦਾ ਮੈਨੂੰ 4x4 ਕਹਿੰਦੇ ਆ ਤੇ ਆਪਾਂ ਦੇਣਾ ਵੀ ਟਰੈਕਟਰ ਜਿਹੜਾ 4x4 ਹੈ। ਲੈ ਵੀ ਹੈਪੀ ਕੋਟਲੇ ਵਾਲਿਆ, ਦੱਸ ਕਿਹੜੇ ਕਿਹੜੇ ਸਾਥੀ ਸੱਜਣ ਨਾਲ ਨੇ ਜਿਨ੍ਹਾਂ ਦੇ ਸਹਿਯੋਗ ਵੱਡੇ ਐ। ਸੋ ਸੁੱਖੇ ਮੱਗੇ ਦਾ ਮਾਨ ਸਨਮਾਨ ਮਨਜੀਤ ਸਿੰਘ ਖੋਖਰ ਫੌਜੀਆਂ ਵਾਲੇ ਨੇ, ਚੰਡੇ ਖਿਡਾਰੀ ਕਹਿੰਦੇ ਮੇਰੇ ਵੀਰੋ ਸੁੱਖੇ ਮੱਗੇ ਦੀ ਗੱਲ, ਬਿੱਲੇ ਜੌਲ ਦੀ ਗੱਲ। ਬਾਬਾ ਵਰਿਆਮ ਸਿੰਘ ਜੀ ਸਰਦਾਰ ਹਰਪਾਲ ਸਿੰਘ ਜੀ ਨੂੰ ਚਾਬੀਆਂ ਸੌਂਪ ਰਹੇ ਨੇ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਕਿਆ ਪਲ ਨੇ ਇਹ, ਯਾਦਗਾਰੀ ਪਲ ਨੇ ਇਹ ਮੇਰੇ ਵੀਰੋ, ਯਾਦਾਂ ਨੇ ਔਰ ਇਹ ਕੀਮਤੀ ਪਲ ਹੁੰਦੇ ਐ। ਔਰ ਇਹ ਸਤਿਕਾਰ ਜਦੋਂ ਮਿਲਦਾ ਹੈ ਔਰ ਮਾਪਿਆਂ ਦਾ ਮਾਣ ਵੱਧ ਜਾਂਦਾ ਹੈ, ਮਾਪਿਆਂ ਦਾ ਸਤਿਕਾਰ ਹੋ ਜਾਂਦਾ ਹੈ। ਗੁਰਪਾਲ ਸਾਰੇ ਭਰਾ ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ। ਸੋ ਕੋਟਲੇ ਵਾਲਾ ਹੈਪੀ ਇਹ ਟਰੈਕਟਰ ਚਲਾ ਰਿਹਾ ਹੈ। ਸੋ ਲਾੜ ਯੌਲ ਹੋਣਾਂ ਨੂੰ ਵੀ ਮੁਬਾਰਕਬਾਦ ਹੈ ਔਰ ਉਹਨਾਂ ਦੇ ਜਿੰਨੇ ਸਾਥੀ ਨੇ, ਕਿਉਂਕਿ ਇਹ ਲਾੜ ਯੌਲ ਦੇ ਬਹੁਤ ਪਿਆਰੇ ਸੱਜਣ ਵੀ ਨੇ ਮੇਰੇ ਵੀਰੋ, ਜਿੱਥੇ ਉਹਦੀ ਟੀਮ ਦੇ ਲਈ ਖੇਡਦੇ ਆ ਔਰ ਉੱਥੇ ਉਹਦੇ ਸੱਜਣਾਂ ਦੇ ਵਿੱਚੋਂ ਇੱਕ ਨੇ ਸੁੱਖਾ ਮੱਗਾ ਤੇ ਬਿੱਲਾ ਜੌਲ। ਸਾਰਿਆਂ ਦਾ ਸਤਿਕਾਰ ਹੈ ਸਰਦਾਰ ਗੁਰਪਾਲ ਸਿੰਘ ਜੀਆਂ ਦਾ। ਮੈਂ ਆਖੂੰਗਾ ਵੀ ਅੱਜ ਇਹ ਮਾਨ ਸਨਮਾਨ ਬਾਪੂ ਦਾ ਹੀ ਹੋਇਆ ਹੈ, ਕਿਉਂਕਿ ਸੁੱਖੇ ਮੱਗੇ ਨੇ ਮੇਰੇ ਵੀਰੋ ਪੂਰੀ ਦੁਨੀਆ ਦੇ ਵਿੱਚ ਕਬੱਡੀ ਖੇਡੀ ਔਰ ਉਹਦਾ ਸਤਿਕਾਰ, ਉਹਨਾਂ ਦੇ ਫਾਦਰ ਸਾਹਿਬ ਦਾ ਸਤਿਕਾਰ ਅੱਜ ਮੇਰੇ ਵੀਰੋ ਸੁਧਾਰ ਪਿੰਡ ਦੇ ਖੇਡ ਮੇਲੇ ਤੇ ਧੰਨ ਧੰਨ ਬਾਬਾ ਜੈ ਸਿੰਘ ਜੀ ਦੀ ਸਾਲਾਨਾ ਬਰਸੀ ਤੇ ਮੇਰੇ ਵੀਰੋ ਕੀਤਾ ਜਾ ਰਿਹਾ ਹੈ।